ਦੀਨਾਨਗਰ ਥਾਣੇ ਦੇ ਉੱਪਰ ਹੋਏ ਹਮਲੇ ਦੌਰਾਨ ਸ਼ਹੀਦ ਹੋਏ ਲੋਕਾਂ ਨੂੰ ਸਿਸ਼ਟ ਸਨਾਨ ਤੇ ਹੋਰ ਸਥਾਵਾਂ ਵੱਲੋਂ ਕੈਂਡਲ ਮਾਰਚ ਕੱਢ ਕੇ ਦਿੱਤੀ ਗਈ ਸ਼ਰਧਾਂਜਲੀ ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਥਾਣੇ ਦੇ ਉੱਪਰ 2015 ਦੇ ਵਿੱਚ ਕਮਲਾ ਹੁੰਦਾ ਸੀ ਜਿਸ ਦੌਰਾਨ ਥਾਣੇ ਨੂੰ ਅੱਤਵਾਦੀਆਂ ਦੇ ਵੱਲੋਂ ਕੈਪਚਰ ਕਰ ਲਿਆ ਜਾਂਦਾ ਸੀ ਇਸੇ ਤਰ੍ਹਾਂ ਉਸ ਸਮੇਂ ਮੌਕੇ ਤੇ ਮੌਜੂਦ ਵਿਅਕਤੀਆਂ ਨੇ ਆਪਣੀ ਹੱਡਬਿੱਤੀ ਵੀ ਦੱਸੀ ਅਤੇ ਵਿਅਕਤੀ ਨੇ ਦੱਸਿਆ ਕਿ 호텔 ਦਾ ਕੰਮ ਕਰਦਾ ਸੀ ਤੇ ਸਵੇਰੇ ਸਬਜ਼ੀ ਲੈਣ ਜਾ ਰਿਹਾ ਸੀ ਤੇ ਆਰਮੀ ਦੀ ਵਰਦੀ ਵਿੱਚ ਪਾਏ ਕੁਝ ਲੋਕਾਂ ਨੇ ਉਸ ਨੂੰ ਰੋਕਿਆ ਤੇ ਉਸ ਨੂੰ ਵਿਅਕਤੀ ਨੇ ਸੋਚਿਆ ਕਿ ਇਹ ਆਰਮੀ ਦੇ ਹਨ ਉਹ ਰੁਕ ਗਿਆ ਤੇ ਉਸ ਦੀ ਗੱਡੀ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਉਸ ਦੀ ਛਾਤੀ ਅਤੇ ਬਾਹ ਦੇ ਵਿੱਚ ਵੀ ਗੋਲੀ ਲੱਗੀ ਸੀ ਜਿਸ ਤੋਂ ਬਾਅਦ ਠਾਨਾ ਦਿਨਾਨਗਰ ਨੂੰ ਅੱਤਵਾਦੀਆਂ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਪਰ ਪੁਲਿਸ ਨੇ ਪੂਰੀ ਮੁਸਤੱਦੀ ਦੇ ਨਾਲ ਅੱਤਵਾਦੀਆਂ ਦੇ ਕੋਲ ਠਾਨਾ ਛਡਵਾਇਆ ਤੇ ਅੱਤਵਾਦੀਆਂ ਦਾ ਮੁਕਾਬਲਾ ਕਰਦੇ ਹੋਏ ਅੱਤਵਾਦੀਆਂ ਨੂੰ ਮਾਰ ਮੁਕਾਇਆ ਸੀ ਅੱਜ ਤਕਰੀਬਨ 10 ਸਾਲ ਪੂਰੇ ਹੋਣ ਤੇ ਸ਼ਿਵ ਸ਼ਨਾਤੇ ਸਥਾਨਕ ਲੋਕਾਂ ਦੇ ਵੱਲੋਂ ਸ਼ਹੀਦ ਹੋਏ ਲੋਕਾਂ ਨੂੰ ਕੈਂਡਲ ਮਾਰਚ ਕੱਢ ਕੇ ਸ਼ਰਧਾਂਜਲੀ ਦਿੱਤੀ ਗਈ। ਪਹਿਲਾਂ ਤੇ ਮੈਂ ਦੀਨਾ ਨਗਰ ਇਕਾਈ ਦੇ ਜਿਹੜੇ ਸਾਡੇ ਇੱਥੋਂ ਦੇ ਸੁਪਰੀਮੋ ਨੇ ਅਜੇ ਕੁਮਾਰ ਜੀ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਮੈਂ ਵਧਾਈ ਨਹੀਂ ਕਵਾਂਗਾ ਇਸ ਕੰਮ ਦੇ ਲਈ ਕਿਉਂਕਿ ਇਹ ਹਮਲਾ ਹੋਇਆ ਸੀ ਉਹਦੇ ਸੰਬੰਧ ਦੇ ਵਿੱਚ ਆਪਣੇ ਪੂਰੇ ਨੌਜਵਾਨ ਸਾਥੀਆਂ ਨੂੰ ਨਾਲ ਲੈ ਕੇ ਸ਼ਹਿਰ ਦੇ ਸਮਾਜਿਕ ਲੋਕਾਂ ਨੂੰ ਨਾਲ ਲੈ ਕੇ ਜਿੰਨੇ ਵੀ ਇਹਨਾਂ ਦੇ ਲੋਕ ਨੇ ਹਰ ਸਾਲ ਇੱਥੇ ਕੈਂਡਲ ਮਾਰਚ ਕਰਦੇ ਨੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ ਤੇ ਪੰਜਾਬ ਪੁਲਿਸ ਦਾ ਹੌਸਲਾ ਵਿਦਾਨ ਦੇ ਲਈ ਹਰ ਸਾਲ ਉਹਨਾਂ ਦੀ ਵੱਡੀ ਤਦਾਰ ਦੇ ਵਿੱਚ ਸਾਥੀਆਂ ਲੈ ਕੇ ਇੱਥੇ ਕੈਂਡਲ ਜਗਾਉਂਦੇ ਨੇ ਦੂਜੀ ਗੱਲ ਜਿਹੜੀ ਪੰਜਾਬ ਦੀ ਹੈ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਇਹ ਪੰਜਾਬ ਦੇ ਵਿੱਚ ਸਾਡੀ ਬੜੀ ਬਹਾਦਰ ਪੁਲਿਸ ਹੈ ਇਹ ਉਹ ਬਹਾਦਰ ਪੁਲਿਸ ਹੈ ਪੰਜਾਬ ਦੀ ਜਿਨੇ ਅੰਤਰਕਵਾਦ ਨੂੰ ਖਤਮ ਕੀਤਾ ਸੀ ਪੰਜਾਬ ਦੇ ਵਿੱਚ ਜਦੋਂ 1K47 ਦਾ ਰਾਜ ਚੱਲਦਾ ਸੀ 1K56 ਦਾ ਰਾਜ ਚੱਲਦਾ ਸੀ ਉਦੋਂ ਇਹੀ ਪੰਜਾਬ ਪੁਲਿਸ ਨੇ ਆਪਣੀ ਜਾਨ ਦੀ ਬਾਜ਼ੀ ਲਾ ਕੇ ਪੂਰੇ ਪੰਜਾਬ ਦੇ ਵਿੱਚੋਂ ਆਤੰਗਵਾਦ ਨੂੰ ਖਤਮ ਕਰਕੇ ਤੇ ਪੰਜਾਬ 'ਚ ਸ਼ਾਂਤੀ ਲਿਆਂਦੀ ਸੀ ਤੇ ਹੁਣ ਅਸੀਂ ਗੱਲ ਕਰੀਏ ਪੰਜਾਬ ਦੀ ਜਿਹੜੇ ਗੈਂਗਸਟਰਾਂ ਦੀ ਤੇ ਗੈਂਗਸਟਰ ਸਾਰੀ ਦੁਨੀਆ ਜਾਣਦੀ ਹੈ ਕਿ ਗੈਂਗਸਟਰ ਜਿਨ੍ਹਾਂ ਨੇ ਪਾਲੇ ਆ ਅੱਜ ਉਹੀ ਉਹਨਾਂ ਲੋਕਾਂ ਤੋਂ ਦੁਖੀ ਆ ਪਰ ਫਿਰ ਵੀ ਸਾਡੇ ਪੰਜਾਬ ਦੇ ਜਿਹੜੇ ਬਹਾਦਰ ਪੁਲਿਸ ਅਫਸਰ ਨੇ ਲਗਾਤਾਰ ਤੁਸੀਂ ਦੇਖ ਰਹੇ ਹੋ ਇੱਕ ਜੁੱਧ ਨਸ਼ਾ ਵਿਰੁੱਧ ਜਿਹੜੀ ਇਹਨਾਂ ਨੇ ਮੁਹਿੰਮ ਵੀ ਚਲਾਈ ਸਰਕਾਰ ਨੇ ਉਹਦੇ ਵਿੱਚ ਵੀ ਲਗਾਤਾਰ ਇਹ ਚਿੱਟਾ ਫੜੇ ਨੇ ਉਹਨਾਂ ਦੇ ਘਰ ਤੋਂ ਵਸਤ ਕਰ ਰਹੇ ਨੇ ਗੈਂਗਸਟਰਾਂ ਨੂੰ ਵੀ ਉਹਨਾਂ ਨੂੰ ਨੁਕੇਲ ਪਾ ਰਹੇ ਨੇ ਤੇ ਮੈਂ ਅੱਜ ਵਾਲੇ ਦਿਨ ਜਿਹੜਾ ਕਿ ਦੀਨਾ ਨਗਰ ਦੇ ਵਿੱਚ ਅੱਜ ਤੋਂ 10 ਸਾਲ ਪਹਿਲਾਂ ਇੱਕ ਬਹੁਤ ਵੱਡਾ ਇੱਕ ਅੰਤਕਵਾਦੀ ਹਮਲਾ ਆਇਆ ਸੀ ਜਿੰਨੂੰ ਲਾਈਵ ਟੈਲੀਕਾਸਟ ਪੁਰੇ ਵਰਲਡ ਨੇ ਦੇਖਿਆ ਸੀ ਤੇ ਮੈਂ ਉਸ ਪੰਜਾਬ ਪੁਲਿਸ ਸ਼ਹੀਦ ਬਹਾਦਰਾਂ ਨੂੰ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਵੀ ਸਲੂਟ ਕਰਨਾ ਤੇ ਉਹਨਾਂ ਨੂੰ ਵੀ ਸਲੂਟ ਕਰਾਂਗਾ ਕਿ ਜਿਨ੍ਹਾਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਤੇ ਦੀਨਾ ਨਗਰ ਦੇ ਥਾਣੇ ਦੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਸਾਰਿਆਂ ਨੂੰ ਮੇਰਾ ਅੱਜ ਵਾਲੇ ਦਿਨ ਤੇ ਸਲੂਟ ਹੈ ਭਾਈ ਲਾਅ ਰੋਡਰ ਸਿੱਧੀ ਟੁੱਟਦੀ ਆ ਤੇ ਆਪਾਂ ਉਂਗਲੀਆਂ ਜਿਹੜੀਆਂ ਇਹ ਪੋਜਾ ਪੋਸਵਾ ਚੁਕੜੇ ਨੇ ਲੇਕਿਨ ਜੇ ਫੋਰਸਿਸ ਦੀ ਗੱਲ ਕਰੀਏ ਉਹਨਾਂ ਦੀ ਕਮੀ ਦੀ ਗੱਲ ਕਰੀਏ ਹਰ ਥਾਣੇ ਨੂੰ ਭੁਗਤਾਂ ਪੈ ਰਿਹਾ ਕਿ ਫੋਰਸਿਸ ਜਿਹੜੀਆਂ ਉਹਦੀ ਕਮੀ ਨੂੰ ਪੂਰਾ ਨਹੀਂ ਕਰਤਾ ਜਾਦਾ ਦੇਖੋ ਇਸ ਤਰ੍ਹਾਂ ਜੇ ਕਿ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਪੰਜਾਬ ਦੇ ਅੰਦਰ ਗਿੰਦੀ ਵਾਧੀ ਪਈ ਹੈ ਸਾਡੀ ਜਨਸੰਖਿਆ ਵੱਧ ਰਹੀ ਹੈ ਲੇਕਿਨ ਪੰਜਾਬ ਪੁਲਿਸ ਦੀ ਨਫਰੀ ਘਟ ਰਹੀ ਹੈ ਪੰਜਾਬ ਪੁਲਿਸ ਤੇ ਉੱਪਰ ਪੋਲਿਟੀਕਲ ਦਬਾਅ ਇੰਨਾ ਕ ਪੈ ਰਿਹਾ ਇੰਨਾ ਕ ਪੈ ਰਿਹਾ ਕਿ ਹਜ਼ਾਰਾਂ ਦੀ ਤਦਾਰ ਦੇ ਵਿੱਚ ਰੋਜ਼ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਆਪਣੀ ਡਿਊਟੀ ਛੱਡ ਕੇ ਜਾ ਰਹੇ ਨੇ ਡਿਊਟੀ ਤੇ ਇੰਨਾ ਡਿਪਰੈਸ਼ਨ ਦੇ ਵਿੱਚ ਆਏ ਨੇ ਇਹਨਾਂ ਨੂੰ ਦਿਨ ਦਾ ਨਹੀਂ ਪਤਾ ਰਾਤ ਦਾ ਨਹੀਂ ਪਤਾ ਕੋਈ ਛੁੱਟੀ ਦਾ ਨਹੀਂ ਪਤਾ ਅਸੀਂ ਲੋਕ ਜਦੋਂ ਘਰਾਂ 'ਚ ਸੁੱਤੇ ਹੁੰਦੇ ਆ ਇਹ ਬਾਜ਼ਾਰ 'ਚ ਨਾਕੇ ਲਾ ਕੇ ਆ ਸਭਜਿਕ ਤੱਤਵਾ ਨੂੰ ਫੜ ਕੇ ਸਾਨੂੰ ਸ਼ਾਂਤੀ ਦਾ ਸੰਦੇਸ਼ ਦਿੰਦੇ ਨੇ ਪਰ ਮੇਰੀ ਸਰਕਾਰ ਅੱਗੇ ਵੀ ਸਰਕਾਰ ਅੱਗੇ ਮੇਰੀ ਬੇਨਤੀ ਹੈ ਕਿ ਜਿੱਦਾਂ ਜਿੱਦਾਂ ਹਲਕੇ ਦੇ ਵਿੱਚ ਜਨਸੰਖਿਆ ਵਧ ਰਹੀ ਹੈ ਉਸ ਤਰ੍ਹਾਂ ਹਲਕੇ ਦੇ ਅੰਦਰ ਥਾਣਿਆਂ ਦੇ ਵਿੱਚ ਪੁਲਿਸ ਦੀ ਤਰਦਾਦ ਵੀ ਵਧਾਣੀ ਚਾਹੀਦੀ ਹੈ ਸ਼੍ਰੀ ਰਾਦੇ ਕਲਾਸਟ ਹੌਸਾ ਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸਟ ਹੌਸਾ ਤੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਤੇ ਮੰਡੀ ਜਾਂਦਾ ਸਬਜੀ ਲੈਣ ਆਪਣੀ ਕਾਰ ਤੇ 5 ਵਜੇ ਤੇ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗਦੀ ਗੁਪਤਾ ਟੀਵੀ ਦਾ ਉੱਥੇ ਗੱਡੀ ਲਾਉਂਦਾ ਰਿਹਾ ਮੈਂ ਉਹ ਤਾਰੀ ਮੈਂ ਗਰੀਬ ਬੈਠਾ ਗੱਡੀ ਸਟਾਰਟ ਕਰ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਗੇ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚ ਉਹ ਫੋਟੋ ਦੇ ਮਰਕਾਉਂਦੇ ਆਰਮੀ ਆ ਦੇ ਕੋਈ ਗੱਲ ਪਹਿਲੇ ਮੈਂ ਸੋਚਿਆ ਨਹੀਂ ਸੋਚਿਆ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ੌਟ ਤੇ ਗੋਲੀ ਵਜੀ ਫਿਰ ਮੈਂ ਸਮਝ ਗਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਦਾ ਫਿਰ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹ ਮੇਰੇ ਫਿਰ ਟਿੱਕਾ ਬਾਹਰ ਤੇਦਰ ਵਜੀ ਇਹ ਬਾਹਰ ਛੁੱਟ ਗਈ ਸਟੀਰਿੰਗ ਛੁੱਟ ਗਿਆ ਦੋ ਗੋਲੀਆਂ ਬਾਹਰ ਵਜੀਆਂ ਉਹ ਗੋਲੀ ਤੋਂ ਹਟਣਾ ਗੱਡੀ ਮ ਗੜਜੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮੇ ਪੈ ਗਿਆ ਮੈਂ ਕਿਹਾ ਚਲ ਉਹਨਾਂ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਭਾਰਨੇ ਪੈ ਗਿਆ ਮੇਰੇ ਉਹਨਾਂ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਹਿਲਿਆ ਚਲੋ ਪਰਮਾ ਮਾ ਨਾਲ ਆ ਉਹ ਗਰੀਬ ਆ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ ਫਿਰ ਬਾਜ ਉੱਠਿਆ ਫਿਰ ਉੱਠ ਕੇ ਮੈਂ ਦੇਖਿਆ ਆਪਣੇ ਹਾਲਾਤ ਤੇ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਚ ਲੱਗੇ ਪੈਨਲ ਲੱਗੇ ਨੌਦੂ ਤੁਰ ਪਿਆ ਉਹ ਗੋ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਤਾਨੂੰ ਸਰਕਾਰ ਨਾਲ ਕੋਈ ਸੁਣਦੀ ਨਹੀਂ ਸਰਕਾਰ ਨੇ ਮਨੋਰਨ ਬਸਰ ਜਰਮਾ ਹਸਪਤਲ ਆ 7 ਮਹੀਨੇ ਮਸਾਰਿਆਂ ਸਾਲ ਘਰ ਨੂੰ 3 ਲੱਖ ਰੁਪਏ ਦਿੱਤਾ ਸੀ ਉਹਨੇ ਕੋਈ ਬਾਦ ਮੈਨੂੰ ਪੈਨਸ਼ਨ ਲਈ ਉਹਨਾ 5000 ਰੁਪਿਆ ਮਹੀਨੇ ਦੀ ਸਰਕਾਰ ਸੀ ਬਾਲਾ ਸਾਹਿਬ ਉਹ ਮੁਰਕੇ 6-7 ਸਾਲ ਹੋਏ ਦੇ ਹੁਣ 1000 ਵਧਾਇਆ 6000 ਮੇਨ ਕੋਈ ਕਮਾਉਂ ਦਾ ਹੈ ਘਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਠ ਦੇ ਕੋਈ ਮੇਰਾ ਕੰਮ ਨਹੀਂ ਕੋਈ ਕਰਦਾ ਅੱਜ ਤੁਹਾਨੂੰ ਪਤਾ ਹੀ ਆ 27 ਜੁਲਾਈ 2015 ਜਿਹੜਾ 10 ਸਾਲ ਪਹਿਲੇ ਸਾਡੇ ਦਿਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ। ਔਰ ਇਸ ਸਬੰਧਾ ਇਹ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ। ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜੱਥੇਬੰਦੇ ਦੇ ਵਿਅਕਤੀ ਇਕੱਠੇ ਹੋਇਆ। ਖਾਸ ਤੌਰ ਤੇ ਰਮੀਠਾਗਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀ ਵੱਲ ਤੋਂ ਆਏ ਆ। ਸਚਿੰਦ ਜੀ ਚੰਦਰ ਜੀ ਸੰਨੀ ਜੀ ਉਹ ਅੱਗੇ ਕਾਫੀ ਸ਼ਖਸੀਤਾਂ ਜਿਹੜੀ ਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਾਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੁਲਿਸ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ ਉਹਨਾਂ ਦੇ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਜੈ ਸ਼ਹੀਦਾਂ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ 월ਡ ਦੇ ਵਿੱਚ ਹੀ ਜਿੱਥੇ-ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਅ ਦਰਦਨਾਕ ਹਾਦਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤ ਅਹੀਂ ਜਾਣੂ ਆ ਕਿ ਉਦੋਂ ਜਿਹੜਾ ਇਹ ਮਾਰ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨਖਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜज्ਬਾਨ ਅਫਸਰਾਂ ਨੇ ਇਹਨੂੰ ਜੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਹਾਂ ਕਿ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਖੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਹਾਂ ਅਸੀਂ ਸੁਜੋਗ ਚਾਹੁੰਨੇ ਹਾਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਗੀ ਉਹਨਾਂ ਚਿਰ ਅਸੀਂ ਕੁਝ ਨਹੀਂ ਕਰ ਸਕਦੇ ਪਰ ਫਿਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਾਂਗੇ ਇਹ ਨੌਜਵਾਨ ਜਿਹੜਾ ਪ੍ਰਵਾਹ ਕਰਦੇ ਹਾਸਲ ਪਾਜੀ ਕਿਦਾਂ ਦੇਖਦੇ ਇਹ ਬੜੀ ਖੁਸ਼ੀ ਵਾਲੀ ਗੱਲ ਆ ਜੀ ਬੜਾ ਮਾਣ ਮਹਿਸੂਸ ਹੁੰਦਾ ਪੀਪਲਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰ ਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਹਾਂ ਤੇ ਅਸੀਂ ਤਨਦੇਈ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿਣ ਤੇ ਅਸੀਂ ਦਿਨ ਰਾਤ ਦੁਗਣੀ ਚਰਕੀ ਕਰਦੇ ਰਹੀਏ ਧੰਨਵਾਦ